ਜੈ ਸ਼੍ਰੀ ਬਾਲਾ ਜੀ। ਆਪਾਂ ਵੀ ਜਿਵੇਂ ਪਹਿਲਾਂ ਵੀਡੀਓ 'ਚ ਦੱਸਿਆ ਸੀਗਾ ਜੀ, ਐਮ ਆਈ ਦੀ ਇਹ ਜਿਹੜੀ ਐਲਈਡੀਆਂ ਨੇ ਸਾਰੀਆਂ, ਵੈਸੇ ਮੋਸਟਲੀ ਸਾਰੀ ਐਲਈਡੀਆਂ ਤੇ ਨਾ ਰੇਟ ਘਟ ਚੁੱਕੇ ਨੇ G S T ਘਟਣ ਕਰਕੇ। ਤੇ ਵੀਰਾ ਆਇਆ ਸੀ ਆਪਣੇ ਕੋਲੋਂ ਬੇਰ ਤੋਂ। ਵੀਰੇ ਦੋ ਤਿੰਨ ਵਾਰ ਆ ਚੁੱਕੇ ਨੇ ਆਪਣੇ ਕੋਲ। ਆਪਾਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਬਾਈ ਤਰੀਕ ਤੋਂ ਬਾਅਦ ਆਇਓ, ਵੀ ਤੁਹਾਡਾ ਬਹੁਤ ਫਾਇਦਾ ਹੋਊਗਾ। ਵੀਰੇ ਦਾ ਆਪਾਂ ਪੰਜ ਹਜ਼ਾਰ ਦਾ ਫਾਇਦਾ ਕੀਤਾ। ਪਹਿਲਾਂ ਚਾਲੀ ਹਜ਼ਾਰ ਦੀ L E D ਸੀ ਜੀ, G S T ਘਟਣ ਕਰਕੇ, ਦੀਵਾਲੀ ਦੀ ਸਕੀਮਾਂ ਆਉਣ ਕਰਕੇ ਆਪਾਂ ਵੀਰੇ ਨੂੰ ਪੈਂਤੀ ਹਜ਼ਾਰ ਰੁਪਏ 'ਚ L E D ਦਿੱਤੀ ਆ ਔਰ ਫਾਈਨਾਂਸ ਕਰਕੇ ਦਿੱਤੀ ਆ। ਤੇ ਵੀਰੇ ਨੂੰ ਪੁੱਛੇ, ਨਾਲ ਦਿੱਤਾ ਗਿਫਟ, ਤੇ ਵੀਰੇ ਨੂੰ ਪੁੱਛਦੇ ਆ ਵੀ ਵੀਰੇ ਦਾ ਕਿੰਨੇ ਦਾ ਫਾਇਦਾ ਕੀਤਾ। ਕੀ ਕਿੰਨੇ ਦਿੱਤੀ L E D ਜੀ?
ਵੀਰੇ ਪੈਂਤੀ ਹਜ਼ਾਰ ਦੀ ਜੀ।
ਪੈਂਤੀ। ਪਹਿਲਾਂ ਤੁਸੀਂ ਕਿੰਨੀ ਵਾਰ ਮੋੜਤਾ ਤੁਹਾਨੂੰ ਮੈਂ ਜੀ?
ਇਹ ਤੁਸੀਂ ਮੈਨੂੰ ਵੀਰੇ ਪਹਿਲਾਂ ਹੀ ਕਹੇ, ਤੁਸੀਂ ਕਿਹਾ ਵੀ ਰੁਕ ਕੇ ਆਇਓ ਜੀ ਥੋੜਾ ਟਾਈਮ, ਵੀ G S T ਕਰਕੇ ਕੀਮਤ।
ਆਪਾਂ ਕਸਟਮਰ ਦਾ ਨੁਕਸਾਨ ਨਹੀਂ ਕੀਤਾ ਜੀ, ਚੀਜ਼ ਮੜਨ ਦੀ ਗੱਲ ਨਹੀਂ ਕੀਤੀ ਕਿ ਕਸਟਮਰ ਆਇਆ, ਚੀਜ਼ ਦੇਤੀ। ਆਪਾਂ ਇਹਨਾਂ ਦਾ ਪੰਜ ਹਜ਼ਾਰ ਦਾ ਫਾਇਦਾ ਕੀਤਾ। ਦੇਣ ਨੂੰ ਆਪਾਂ ਪਹਿਲਾਂ ਵੀ ਦੇ ਸਕਦੇ ਸੀ।
ਪਹਿਲਾਂ ਵੀ ਆਇਆ।
ਹਾਂ ਹਾਂਜੀ, ਤੇ ਇਹ ਆਪਣੇ ਕੋਲ ਮੋਬਾਈਲ ਵੀ ਲੈ ਗਏ ਨੇ, ਚਾਰ ਪੰਜ ਵਾਰ ਆ ਚੁੱਕੇ ਨੇ, ਆਪਣੇ ਪੱਕੇ ਕਸਟਮਰ ਨੇ। ਤੁਸੀਂ ਵੀ ਕੋਈ ਵੀ L E D ਲੈਣੀ ਆ ਤਾਂ ਰੇਟ ਜ਼ਰੂਰ ਪਤਾ ਕਰਿਓ। ਦਸ ਪਰਸੈਂਟ ਰੇਟ G S T ਘਟਣ ਕਰਕੇ ਤੇ ਦੀਵਾਲੀ ਸਕੀਮਾਂ ਆਉਣ ਕਰਕੇ ਰੇਟ ਘਟ ਚੁੱਕੇ ਨੇ। ਦਸ ਹਜ਼ਾਰ ਦੇ ਮਗਰ ਹਜ਼ਾਰ ਰੁਪਏ ਦਾ L E D ਦਾ ਫਰਕ ਅ, ਫਰਕ ਪੈ ਚੁੱਕਿਆ ਜੀ। ਆਪਾਂ ਜਿਵੇਂ ਪੰਜ ਹਜ਼ਾਰ ਦਾ ਫਾਇਦਾ ਕੀਤਾ। ਕੋਈ ਵੀ L E D ਲੈਣ ਲਈ ਇੱਕ ਵਾਰ ਰੇਟ ਜ਼ਰੂਰ ਪਤਾ ਕਰੋ ਤੇ ਵਿਜ਼ਿਟ ਕਰੋ SINGLA COMMUNICATION, Chomo road, Malaud. Thank you.